ਸੈਂਟਰ ਸਰਕਾਰ ਦਾ ਬਜਟ ਆ ਰਿਹਾ 1 ਫਰਵਰੀ ਨੂੰ। ਇਹ ਤਾਂ ਅਸੀਂ ਸਰਕਾਰ ਨੂੰ ਇਹੀ ਗੱਲ ਕਰ ਰਹੇ ਹਾਂ ਵੀ ਸਰਕਾਰ ਇਹ 'ਤੇ ਕਿਸਾਨ ਪੱਖੀ ਬਜਟ ਪੇਸ਼ ਕਰੇ ਜਿਹੜਾ ਕਿਸਾਨਾਂ ਦੇ ਹਿੱਤ ਦਾ ਹੋਵੇ, ਕਿਉਂਕਿ ਅਜੇ ਤੱਕ ਕਿਸੇ ਸਰਕਾਰ ਨੇ ਕਿਸਾਨ ਪੱਖੀ ਬਜਟ ਪੇਸ਼ ਨਹੀਂ ਕੀਤਾ ਹੈਗਾ। ਇਸ ਬਜਟ ਵਿੱਚ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹ 'ਤੇ MSP ਦੇ ਅਧੀਨ ਲੈ ਕੇ ਆਵੇ। ਜਿਹੜਾ ਕਿਸਾਨ ਹੈਗਾ, ਦੇਖੋ ਇੱਕ ਸਰਵਿਸਮੈਨ ਹੈਗਾ, ਰਿਟਾਇਰਮੈਂਟ ਹੁੰਦੀ ਹੈ, ਪੈਨਸ਼ਨ ਲੱਗਦੀ ਹੈ ਉਹਨੂੰ 40% 50%। ਇੱਕ ਕਿਸਾਨ ਹੈ, ਇੱਕ ਮਜ਼ਦੂਰ ਹੈ ਜਿਹੜਾ 60 ਸਾਲ ਤੋਂ ਉੱਪਰ ਹੋ ਕੇ ਵੀ ਆਪਣਾ ਕਿੱਤੇ ਨੂੰ ਅਪਣਾ ਕੇ ਰੱਖਦਾ ਹੈਗਾ, ਕਿਉਂਕਿ ਉਹਨੂੰ ਵੀ ਲੋੜ ਹੈ ਪੈਨਸ਼ਨ ਦੀ। ਇਸ ਕਰਕੇ ਬਜਟ ਵਿੱਚ ਸਰਕਾਰ ਕਿਸਾਨ ਮਜ਼ਦੂਰ ਨੂੰ 10,000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਵੀ ਲਾਗੂ ਕਰੇ ਅਤੇ MSP ਉਹਦੇ ਵਿੱਚ ਅਧੀਨ ਲੈ ਕੇ ਆਵੇ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ ਜਿਹੜੀ ਉਹ ਉਹਦੇ ਤਹਿਤ ਲਾਗੂ ਕਰੇ। ਕਿਸਾਨਾਂ ਜਿਹੜੀ ਮਤਲਬ ਖੇਤੀ ਹੈ, ਖੇਤੀ ਨੀਤੀ ਨੂੰ ਅਪਣਾਵੇ ਬਜਟ ਦੇ ਵਿੱਚ। ਜਿਹੜੇ ਕਰਜ਼ਾ, ਕਿਸਾਨ ਨੂੰ ਕਰਜ਼ਾ ਬਹੁਤ ਸਸਤੇ ਰੇਟ 'ਤੇ ਮਿਲਣਾ ਚਾਹੀਦਾ। ਕਿਸਾਨ ਨੂੰ ਆੜ੍ਹਤੀਆਂ ਦੇ ਜੂੜੇ ਥੱਲੋਂ ਕੱਢਣਾ ਚਾਹੀਦਾ ਇਸ ਬਜਟ ਦੇ ਵਿੱਚ, ਕਿਉਂਕਿ ਜਿੰਨੀਆਂ ਮੁਸ਼ਕਲਾਂ ਕਿਸਾਨ ਖੇਤੀ ਦੇ ਵਿੱਚ ਆ ਰਹੀਆਂ ਨੇ ਸਾਨੂੰ ਖੇਤੀ ਕਰਨ ਦੇ ਉਪਰੰਤ, ਉਸ ਮੁਸ਼ਕਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਰਕਾਰ ਨੇ ਬਜਟ ਕਿਸਾਨ ਹਿੱਤ ਕਰਨਾ ਚਾਹੀਦਾ।
ਬਚਤ ਤਾਂ ਚਾਹੁੰਦੇ ਸਰ ਵੀ ਸਾਰੀਆਂ ਚੀਜ਼ਾਂ ਹੀ ਲਾ ਸਕਦੇ ਹਾਂ, ਜਾਂ ਫਸਲਾਂ ਹੁੰਦੀਆਂ ਸਾਨੂੰ ਰੇਟ ਹੀ ਨਹੀਂ ਮਿਲਦੇ। ਹੁਣ ਅਸੀਂ ਮੂੰਗੀ ਤੁਹਾਨੂੰ ਦੱਸਿਆ ਪਹਿਲਾਂ ਵੀ ਅਸੀਂ ਲੈ ਕੇ 100 ਰੁਪਏ ਕਿੱਲੋ ਲਿਆ ਕੇ ਬੀਜੀ ਸੀ, ਵਿਕਿਆ ਸਾਡੀ ਉਹ 40 ਰੁਪਏ ਕਿੱਲੋ। ਬਾਕੀ ਜਿਹੜੇ ਉਦੋਂ ਟਾਈਮ ਹੁੰਦਾ ਜੀਰੀ ਲਾਉਣ ਦਾ, ਉਦੋਂ ਸਾਨੂੰ ਲੇਬਰ ਨਹੀਂ ਮਿਲਦੀ, ਲੇਬਰ ਮਹਿੰਗੀ ਪੈ ਜਾਂਦੀ ਹੈ, ਸਾਨੂੰ ਕੁਛ ਵੀ ਨਹੀਂ ਸਾਡੇ ਪੱਲੇ ਪੈਂਦਾ। ਸਾਡਾ ਲੇਬਰ ਜਿਹੜਾ ਖਰਚਾ ਵੀ ਨਹੀਂ ਪੂਰਾ ਮੁੜਦਾ ਸਾਡਾ ਇਹ ਫਸਲਾਂ ਦੇ ਉੱਤੇ। ਹੁਣ ਮੈਂ 67 ਸਾਲ ਦੀ ਉਮਰ ਹੋ ਗਈ ਮੇਰੀ, ਵੀ ਪਹਿਲਾਂ ਬਚਪਨ ਤੋਂ ਮੈਂ ਖੇਤੀ ਕਰਦਾ ਆ ਰਿਹਾ, ਅਨਪੜ੍ਹ ਬੰਦਾ ਮੈਂ ਵੀ। ਹੁਣ ਮੇਰੇ ਤੋਂ ਕੋਈ ਕੰਮ ਵੀ ਨਹੀਂ ਹੁੰਦਾ ਹੈਗਾ, ਹੁਣ ਮੈਂ ਵਿਹਲਾ ਹਲ ਸੋਟੀ ਨਾਲ ਤੁਰਦਾ ਅਤੇ ਜਵਾਕ ਨੇ ਇਹਨਾਂ ਨੂੰ ਕਹਿ ਕੂ ਕੇ ਖੇਤੀ ਕਰਾਈ ਦੀ ਹੈ। ਵੀ ਇਹਦੇ ਵਿੱਚ ਹੁਣ ਤੁਸੀਂ ਵੀ ਲਾ ਲਓ, ਦੇਖ ਲਓ ਵੀ ਜਦੋਂ ਕੋਈ ਬਚਦੇ ਨਹੀਂ ਫਿਰ ਕਰਾਂਗੇ ਕੀ ਅਸੀਂ।
ਅਤੇ ਜਿਹੜੇ ਕੇਂਦਰ ਸਰਕਾਰ ਦੇ ਬਜਟ ਦੇ ਵਿੱਚ ਜਿਹੜੀਆਂ ਇਹਨਾਂ ਨੂੰ ਵੀ ਇੱਕ ਫੋਰਨ ਦੇ ਵਿੱਚ ਲਫ਼ਜ਼ ਹੁੰਦਾ ਸੋਸ਼ਲ ਸਿਕਿਉਰਿਟੀ, ਉੱਥੇ ਹਰ ਇੱਕ ਬੰਦੇ ਨੂੰ ਪੈਨਸ਼ਨ ਮਿਲਦੀ ਹੈ, ਚਾਹੇ ਉਹ ਲੇਬਰ 'ਚ ਹੈ, ਚਾਹੇ ਉਹ ਸਰਵਿਸ 'ਚ ਹੈ, ਚਾਹੇ ਉਹ ਕੋਈ ਪ੍ਰਾਈਵੇਟ ਸੈਕਟਰ 'ਚ ਹੈ। ਤਾਂ ਉਸੇ ਤਰ੍ਹਾਂ ਸਾਡੇ ਵੀ ਇੰਡੀਆ ਦੇ ਵਿੱਚ ਸੈਂਟਰ ਗੌਰਮੈਂਟ ਨੂੰ ਚਾਹੀਦਾ ਵੀ ਸਭ ਨੂੰ social security as a pension ਜਿਹੜੀ ਅਮਾਊਂਟ ਹੈ ਉਹਦੀ ਮਤਲਬ ਪ੍ਰੋਪੋਰਸ਼ਨੈਲਿਟੀ ਦਿੱਤੀ ਜਾਵੇ। ਸੈਕਿੰਡ ਵਨ, ਇਹਨੂੰ ਲਾਹੇਵੰਦ ਕਰਨ ਵਾਸਤੇ ਇਹਦੇ ਵਾਸਤੇ ਸਪੈਸ਼ਲ ਨੀਤੀ ਇਖਤਿਆਰ ਕੀਤੀ ਜਾਵੇ ਤਾਂ ਕਿ ਇਹਦੀ ਜਿਹੜੀ ਖੇਤੀ ਦੇ ਅੱਛੀ ਪ੍ਰੋਫੈਸ਼ਨ ਦੀ ਗਰੋਥ ਹੋ ਸਕੇ। That's all.
ਸਮੱਸਿਆ ਤਾਂ ਜੀ ਕੋਈ ਫਸਲਾਂ ਦੀ ਹੈ ਜੀ, ਸਾਡੇ MSP ਮਿਲਣੀ ਚਾਹੀਦੀ ਹੈ ਸਾਨੂੰ, 2 ਰੁਪਏ ਬਚਣੇ ਚਾਹੀਦੇ ਨੇ, ਕਿਤੇ ਹਰੇਕ ਸਾਲ ਘਾਟੇ ਜਾ ਰਹੇ ਹਾਂ ਜੀ, ਇਹੀ ਗੱਲ ਹੈ ਜੀ ਬਸ।
ਅੱਛਾ, ਕੀ ਜਿਵੇਂ ਹੁਣ ਕਈ ਚੀਜ਼ਾਂ ਫਸਲਾਂ ਨੇ, ਜਿਵੇਂ ਗੰਨਾ ਪੰਜਾਬ ਚੋਂ ਖਤਮ ਹੁੰਦਾ ਜਾ ਰਿਹਾ।
ਹਾਂ, ਖਤਮ ਤਾਂ ਜੀ ਪੈਸੇ ਨਹੀਂ ਦੇ ਰਹੇ, ਗੰਨਾ ਤਾਂ ਖਤਮ, ਗੰਨੇ ਸਾਨੂੰ ਰੇਟ ਪੂਰਾ ਸਹੀ ਕਰਨ, ਗੰਨੇ ਤਾਂ ਬਥੇਰੇ ਸਾਰੇ ਖੇਤਾਂ 'ਚ ਗੰਨਾ ਵੀ ਲਾ ਦਾਂਗੇ ਜੀ ਅਸੀਂ, ਗੱਲ ਕਰਨ ਵੀ ਇੰਨਾ ਰੇਟ ਦੇਵਾਂਗੇ ਤੁਹਾਨੂੰ, ਸਹੀ ਟਾਈਮ 'ਤੇ ਪੈਸੇ ਦੇਵਾਂਗੇ, ਗੰਨਾ ਲਵਾਂਗੇ ਤੁਹਾਡਾ।
ਰੇਟ ਸੇ।
ਪਹਿਲੀ ਗੱਲ ਤਾਂ ਗੰਨਾ ਹੀ ਨਹੀਂ ਲੈਂਦੇ ਜਦੋਂ ਗੰਨਾ ਵੱਧ ਜਾਂਦਾ ਜੀ, ਅਣਸਰਦੇ ਨੂੰ ਸਾਰਾ ਕੁਝ ਵਾਹੁਣਾ ਪੈਂਦਾ ਜੀ ਫਿਰ।